ਮਾਮੂਲੀ ਗੱਲ ਨੂੰ ਲੈ ਕੇ ਖੂਨੀ ਝੜਪ, ਘਰ ਛੁੱਟੀ ਤੇ ਆਏ ਫੌਜੀ ਤੇ ਜਾਨਲੇਵਾ ਹਮਲਾ, ਫੌਜੀ ਦੀ ਵੱਢ ਦੀ ਬਾਂਹ। ਹੁਸ਼ਿਆਰਪੁਰ ਦੇ ਪਿੰਡ ਮੀਰਪੁਰ ਵਿੱਚ ਦੋ ਪਰਿਵਾਰਾਂ ਵਿੱਚ ਹੋਈ ਲੜਾਈ ਨੇ ਖੂਨੀ ਰੂਪ ਲੈ ਲਿਆ। ਇਸ ਲੜਾਈ ਵਿੱਚ ਫੌਜੀ ਦੀ ਬਾਂਹ ਪੂਰੀ ਤਰ੍ਹਾਂ ਵੱਢੀ ਗਈ। ਲੜਾਈ ਦੀ ਸਾਰੀ ਘਟਨਾ ਘਰ ਦੇ ਬਾਹਰ ਲੱਗੇ ਸੀਸੀਟੀਵੀ ਵਿੱਚ ਕੈਦ ਹੋ ਗਈ ਹੈ। ਜਾਣਕਾਰੀ ਦਿੰਦਿਆਂ ਜ਼ਖਮੀ ਫੌਜੀ ਹਰਭਜਨ ਸਿੰਘ ਦੀ ਪਤਨੀ ਬਲਵਿੰਦਰ ਕੌਰ ਨੇ ਦੱਸਿਆ ਕਿ ਉਸ ਦਾ ਪਤੀ ਫੌਜ ਵਿੱਚ ਨੌਕਰੀ ਕਰਦਾ ਹੈ ਅਤੇ ਸ੍ਰੀਨਗਰ ਵਿੱਚ ਤਾਇਨਾਤ ਹਨ। ਇੱਕ ਹਫ਼ਤਾ ਪਹਿਲਾਂ ਹੀ ਮੇਰਾ ਪਤੀ ਛੁੱਟੀ ਤੇ ਘਰ ਆਇਆ ਸੀ। ਦੁਪਹਿਰ ਸਮੇਂ ਪਿੰਡ ਦੇ ਕੁਝ ਲੜਕੇ ਮੇਰੇ ਦੇਵਰ, ਜੋ ਕਿ ਮਾਨਸਿਕ ਤੌਰ ਤੇ ਕਮਜ਼ੋਰ ਹੈ, ਉਸ ਦੀ ਕੁੱਟਮਾਰ ਕਰ ਰਹੇ ਸਨ। ਜਦੋਂ ਮੇਰੇ ਪਤੀ ਨੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਉਕਤ ਹਮਲਾਵਰਾਂ ਨੇ ਮੇਰੇ ਪਤੀ ਦੀ ਤੇਜ਼ਧਾਰ ਹਥਿਆਰਾਂ ਨਾਲ ਮੇਰੇ ਪਤੀ ਦੀ ਬਾਂਹ ਬੁਰੀ ਤਰ੍ਹਾਂ ਵੱਢ ਦਿੱਤੀ, ਜਿਸ ਨੂੰ ਜ਼ਖਮੀ ਹਾਲਤ 'ਚ ਅਸੀਂ ਉਸ ਨੂੰ ਤੁਰੰਤ ਦਸੂਹਾ ਸਿਵਲ ਹਸਪਤਾਲ ਪਹੁੰਚਾਇਆ, ਜਿੱਥੇ ਡਾਕਟਰਾਂ ਨੇ ਉਸ ਦੀ ਹਾਲਤ ਗੰਭੀਰ ਦੇਖਦੇ ਹੋਏ ਉਸ ਨੂੰ ਹੁਸ਼ਿਆਰਪੁਰ ਰੈਫਰ ਕਰ ਦਿੱਤਾ। ਫੌਜੀ ਹਰਭਜਨ ਸਿੰਘ ਦੀ ਪਤਨੀ ਬਲਵਿੰਦਰ ਕੌਰ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ ਅਤੇ ਮੇਰੇ ਪਤੀ ਤੇ ਜਾਨਲੇਵਾ ਹਮਲਾ ਕਰਨ ਵਾਲਿਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕੌਣ ਸੀ ਲੋਕ ਉਹ ਜਿਹੜੇ?
ਮੇਰੇ ਸਾਡੇ ਪਿੰਡ ਦੇ ਹੀ ਆ ਜੀ, ਉਹ ਦਾਰੂ ਪੀਤੀ ਸੀ ਉਹਨਾਂ ਨੇ।
ਨਾਮ ਕੋਈ ਪਤਾ ਤੁਹਾਨੂੰ?
ਇੱਕ ਦਾ ਨਾਮ ਆਕਾਸ਼ਦੀਪ ਸਿੰਘ, ਇੱਕ ਦਾ ਨਾਮ ਆਕਾਸ਼ਦੀਪ ਸਿੰਘ।
ਨਾਮ ਨੂੰ ਡੇਢ ਡਾਕਟਰ ਕੋਲ ਲੈ।
ਅਰੇ ਦੱਸ ਦਿਓ ਕੀ ਹੋਇਆ ਤੁਹਾਡੇ ਨਾਲ ਬਾਈ?
ਭਾਜੀ, ਮੈਂ ਤਾਂ ਅੰਦਰ ਆਪਣੇ ਕਮਰੇ ਵਿੱਚ ਲੰਮਾ ਪਿਆ ਸੀਗਾ। ਤੇ ਮੈਂ ਕਮਰੇ ਵਿੱਚ ਲੰਮਾ ਪਿਆ ਸੀਗਾ ਤੇ ਮੈਂ ਤਾਂ ਆਪਣੇ ਕੈਮਰੇ ਦੇਖ ਰਿਹਾ ਸੀਗਾ ਤੇ ਮੇਰੀ ਘਰ ਵਾਲੀ ਕਹਿੰਦੀ ਰੋਟੀ ਖਾ ਲਓ। ਮੈਂ ਕਿਹਾ ਨਹੀਂ, ਮੇਰਾ ਮਨ ਯਾਰ ਠੀਕ ਜਿਹਾ ਨਹੀਂ ਹੈ। ਤੇ ਜਦੋਂ ਕੈਮਰੇ ਵਿੱਚ ਦੇਖ ਰਿਹਾ ਸੀਗਾ ਤੇ ਮੇਰੇ ਭਰਾ ਨੂੰ ਨਾ ਬੰਦੇ ਆਏ ਦਾਰੂ ਪੀ ਕੇ ਟਰੈਕਟਰ ਤੇ, ਉਹਨਾਂ ਨੇ ਮੇਰੇ ਭਰਾ ਨੂੰ ਕੁੱਟਿਆ ਤੇ ਮੈਂ ਦੌੜਾ ਹੀ ਗਿਆ ਬਚਾਉਣ ਵਾਸਤੇ। ਉਹ ਮੈਂ ਕਿਹਾ ਯਾਰ ਕਿਉਂ ਕੁੱਟੀ ਜਾਂਦੇ ਮੇਰੇ ਭਰਾ ਨੂੰ, ਕੀ ਹੋ ਗਿਆ, ਉਹਦੇ ਦਿਮਾਗ ਦੇ ਵਿੱਚ ਫਰਕ ਆ ਯਾਰ, ਤੁਸੀਂ ਕਿਉਂ ਮਾਰਦੇ ਉਹਨੂੰ ਵਿਚਾਰੇ ਨੂੰ? ਤੇ ਉਹ ਹਟੇ ਨਹੀਂ, ਹਟੇ ਨਹੀਂ, ਉਹਨਾਂ ਨੇ ਮੈਨੂੰ ਵੀ ਕੁੱਟਣਾ ਸ਼ੁਰੂ ਕਰ ਦਿੱਤਾ ਤੇ ਲੰਮੀ ਕਿਰਪਾਨ ਲੈ ਕੇ ਆਇਆ ਤੇ ਮੇਰੀ ਬਾਂਹ ਵੱਢ ਦਿੱਤੀ ਉਹਨੇ।
ਕੌਣ ਸੀ ਲੋਕ ਉਹ ਜਿਹੜੇ?
ਮੇਰੇ ਸਾਡੇ ਪਿੰਡ ਦੇ ਹੀ ਆ ਜੀ, ਉਹ ਦਾਰੂ ਪੀਤੀ ਸੀ ਉਹਨਾਂ ਨੇ।
ਸਾਹਿਬ ਸੀਗੇ ਜਿਨ੍ਹਾਂ ਦਾ ਹੁਣ ਇਹਨਾਂ ਨੇ ਬਾਂਹ ਵੱਢਤੀ ਪਿੰਡ ਦੇ ਬੰਦਿਆਂ ਨੇ, ਔਰ ਇਹ ਹੈਗੇ ਉਹਨਾਂ ਦੇ ਲੜਕੇ। ਪਹਿਲਾਂ ਉਹਦੇ ਭਰਾ ਨੂੰ ਉਹਨੂੰ ਕੁੱਟਣ ਪਏ ਸੀਗੇ, ਉਹ ਕੈਮਰੇ ਵਿੱਚ ਸਾਰਾ ਰਿਕਾਰਡਡ ਹੈ, ਘਰ ਦੇ ਕੈਮਰੇ ਵਿੱਚ। ਉਹ ਦੇਖ ਕੇ ਜਦੋਂ ਬਚਾਉਣ ਵਾਸਤੇ ਗਿਆ ਦਰਵਾਜ਼ੇ ਦੇ ਵਿੱਚ ਹੀ ਉਹਨਾਂ ਨੇ ਇਹਦੀ ਬਾਂਹ ਵੱਢਤੀ। ਵੱਡੀ ਸਾਰੀ ਕਿਰਪਾਨ ਸੀਗੀ, ਇਨਸਾਨੀਅਤ ਤਾਂ ਖਤਮ ਹੀ ਹੋ ਗਈ। ਉਹਨਾਂ ਨੇ ਪੂਰੀ ਬਾਂਹ ਇੱਥੋਂ ਤੱਕ ਖਤਮ ਹੋ ਗਈ, ਹੱਡੀ ਵੀ ਵੱਢ ਦਿੱਤੀ ਗਈ ਹੈ। ਹੁਣ ਅਸੀਂ ਐਮਰਜੈਂਸੀ ਦੇ ਵਿੱਚ ਇਹਨਾਂ ਨੂੰ ਜਲੰਧਰ ਲੈ ਕੇ ਜਾ ਰਹੇ ਹਾਂ, ਇਹਨਾਂ ਨੇ ਜਵਾਬ ਅਸੀਂ ਮੰਗ ਕਰਦੇ ਸਾਨੂੰ ਇਨਸਾਫ ਚਾਹੀਦਾ।
ਭਾਈ, ਕੀ ਮੰਗ ਕਰਦੇ ਹੋ ਪੁਲਿਸ ਤੋਂ?
ਜਿਹੜੇ ਇਦਾਂ ਦੇ ਮੁਲਜ਼ਮ ਪੰਜਾਬ ਦੇ ਵਿੱਚ ਆਈ ਜਾਂਦੇ ਆ, ਸਾਨੂੰ ਅਸੀਂ ਤਾਂ ਕਹਿੰਦੇ ਆਪ ਸਰਕਾਰ ਜਦੋਂ ਦੀ ਆਈ ਸੁਧਾਰ ਹੋਊਗਾ, ਪਰ ਸਾਨੂੰ ਉਮੀਦ ਨਹੀਂ ਹੈ ਕਿ ਇਦਾਂ ਦੇ ਵੱਡੇ ਵੱਡੇ ਨੁਕਸਾਨ ਹੋ ਰਹੇ ਆ। ਜੇ ਇਹਨਾਂ ਨੂੰ ਨਹੀਂ ਅਕਲ ਆਈ ਤਾਂ ਫਿਰ ਕੱਲ ਨੂੰ ਸਾਡੇ ਵਰਗਿਆਂ ਨੇ ਵੀ ਹਥਿਆਰ ਚੱਕਣੇ ਪੈਣੇ। ਇਸ ਕਰਕੇ ਮੇਰੀ ਰਿਕੁਐਸਟ ਹੈ ਕਿ ਇਹਦੇ ਉੱਤੇ ਕਾਨੂੰਨੀ ਕਾਰਵਾਈ ਪ੍ਰੋਪਰ ਹੋਣੀ ਚਾਹੀਦੀ, ਉਹ ਜਲਦੀ ਹੋਣੀ ਚਾਹੀਦੀ, ਹਫ਼ਤੇ ਦੇ ਵਿੱਚ ਬੰਦੇ ਚੱਕ ਹੋਣੇ ਚਾਹੀਦੇ।
ਕੀ ਗੱਲ ਹੋਈ ਆ ਸਾਰੀ ਤੁਹਾਡੇ ਫਾਦਰ ਸਾਹਿਬ ਨਾਲ?
ਕੈਮਰੇ 'ਚ ਡੈਡੀ ਜੀ ਵੀ ਅੰਦਰ ਲੰਮੇ ਪਏ ਸੀਗੇ ਤੇ ਉਹ ਦੇਖਣ ਦੇ ਸੀਗੇ ਕੈਮਰੇ 'ਚ ਕਿ ਬਾਹਰ ਕੀ ਹੁੰਦਾ, ਗੇਟ 'ਚ ਕੈਮਰਾ ਲੱਗਾ ਸੀ ਤੇ ਉਹਨਾਂ ਮੇਰੇ ਫਾਦਰ ਸਾਹਿਬ ਦੇ ਭਰਾ ਤੇ ਉਹ ਉਹਨਾਂ ਨਾਲ ਲੜਨ ਦੇ ਹੀ ਬੋਲ ਚੱਲਦੇ ਸੀ ਬਾਹਰ, ਤੇ ਉਹ ਕੈਮਰਾ ਦੇਖ ਕੇ ਬਾਹਰ ਗਏ ਤੇ ਫਿਰ ਉਹਨਾਂ ਨੂੰ ਤਲਵਾਰ ਲੈ ਕੇ ਉਹਨਾਂ ਨੂੰ ਵੀ ਪੈਣ ਲੱਗ ਪਏ ਤੇ ਉਹਨਾਂ ਦੇ ਵਾਰ ਕਰਤਾ ਤੇ ਉੱਥੋਂ ਤੇ ਬਾਂਹ ਤੇ ਲੱਗਿਆ ਜੀ, ਅੱਧੀ ਬਾਂਹ ਪੂਰੀ ਵੱਢ ਹੋ ਗਈ, ਰੀਨ ਕੇ ਬਚੀ ਬਸ।
ਕਿੱਥੇ ਕਿੱਥੇ ਸੱਟਾਂ ਲੱਗੀਆਂ ਫਾਦਰ ਦੇ?
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਕਹਿੰਦੇ ਆ ਕਿ ਇਨਸਾਫ ਦਿਵਾਇਆ ਜਾਵੇ, ਪੁਲਿਸ ਛੇਤੀ ਛੇਤੀ ਕਾਰਵਾਈ ਕੀਤੀ ਜਾਵੇ।
ਠੀਕ,
ਕੀ ਕੀ ਨਾਂ ਹੈ ਜੀ ਜਿਨ੍ਹਾਂ ਨੇ?
ਇੱਕ ਦਾ ਨਾਮ ਜੀ ਆਕਾਸ਼ਦੀਪ ਸਿੰਘ ਆ, ਪਿੰਡ ਮੀਰਪੁਰ, ਤੇ ਦੂਜਾ ਪ੍ਰਦੀਪ ਸਿੰਘ, ਉਹ ਵੀ ਮੀਰਪੁਰ, ਉਹਨਾਂ ਦਾ ਭਰਾ ਹੀ ਹੈ ਸਗਾ। ਹਾਂਜੀ, ਤੇ ਇੱਕ ਸੋਨੂ ਆ। ਹਾਂਜੀ।
ਚਲੋ।
ਭੈਣ ਜੀ, ਤੁਹਾਡੇ ਹਸਬੈਂਡ ਦੀ ਜਿਹੜੀ ਬਾਂਹ ਵੱਢੀ ਗਈ, ਕੀ ਮਾਮਲਾ ਹੈ ਸਾਰਾ ਜਿਹੜਾ ਜੀ?
ਜੀ ਦੇਖੋ, ਅਸੀਂ ਤਾਂ ਦੁਪਹਿਰ ਦੀ ਰੋਟੀ ਖਾ ਕੇ ਅੰਦਰ ਲੰਮੇ ਪਏ ਹੋਏ ਸੀਗੇ। ਬਾਹਰੋਂ ਸਾਨੂੰ ਜ਼ੋਰ ਦੀ ਆਵਾਜ਼ ਆਈ ਕਿ ਜਾਣੀ ਕਿ ਕੋਈ ਬੋਲਦਾ ਪਿਆ। ਅਸੀਂ ਯਕਦਮ ਜਦੋਂ ਨਿਕਲੇ ਹਾਂ ਤਾਂ ਸਾਡਾ ਛੋਟਾ ਮੇਰਾ ਦਿਓਰ ਹੈਗਾ ਥੋੜ੍ਹਾ, ਉਹ ਮੈਂਟਲੀ ਵਿੱਚ ਹੈਗਾ ਆ। ਉਹਨਾਂ ਨੂੰ ਕਿਸੇ ਨੇ ਗਾਲ ਕੱਢੀ, ਉਹਨਾਂ ਨਾਲ ਲੜਦੇ ਪਏ ਸੀਗੇ। ਇਹ ਮੇਰੇ ਘਰ ਵਾਲੇ ਤੇ 5-6 ਦਿਨ ਹੋਏ ਛੁੱਟੀ ਆਇਆਂ ਨੂੰ, ਛੁਡਾਉਣ ਵਾਸਤੇ ਨਿਕਲੇ ਸੀਗੇ। ਇਹਨਾਂ ਕੋਲ ਕੋਈ ਹਥਿਆਰ ਨਹੀਂ, ਕੁਛ ਨਹੀਂ ਸੀਗਾ। ਉਹਨਾਂ ਦੋਨਾਂ ਭਰਾਵਾਂ ਨੇ ਡਾਟ ਫੜੇ ਹੋਏ ਸੀਗੇ। ਉਹਨਾਂ ਨੇ ਯਕਦਮ ਹੀ ਸਾਡੇ ਹਲੇ ਕਹਿੰਦੇ ਕਹਿੰਦੇ ਡਾਟ ਨਾਲ ਵਾਰ ਕੀਤਾ। ਖੱਬੀ ਬਾਂਹ ਤੇ ਕਾਫੀ ਜ਼ਖਮ ਹੋ ਗਿਆ ਹੈ। ਹੁਣ ਅੱਗੇ ਤੁਸੀਂ।
ਇਹ ਤੁਹਾਡੇ ਘਰ ਦੇ ਬਾਹਰ ਹੋਈ ਲੜਾਈ?
ਹਾਂਜੀ, ਸਾਡੇ ਬਿਲਕੁਲ ਘਰ ਦੇ ਬਾਹਰ, ਸਾਡੇ ਗੇਟ ਵਿੱਚ ਹੀ।
ਇਹ 'ਚ ਕੋਈ ਰਿਕਾਰਡਿੰਗ ਹੈਗੀ ਤੁਹਾਡੇ ਕੋਲ ਸੀਸੀਟੀਵੀ ਕੈਮਰੇ ਦੀ?
ਹਾਂਜੀ, ਹੈ ਸਾਡੇ ਕੋਲ ਸੀਸੀ ਕੈਮਰੇ ਸਾਰੇ ਲੱਗੇ ਹੋਏ ਸਾਡੇ ਗੇਟ ਮੂਹਰੇ।
ਕੀ ਕੀ ਮੰਗ ਕਰਦੇ ਹੋ ਪੁਲਿਸ ਤੋਂ?
ਹਾਂਜੀ, ਸਾਡੀ ਮੰਗ ਹੈ ਸਾਨੂੰ ਇਨਸਾਫ ਮਿਲਣਾ ਚਾਹੀਦਾ ਮੇਰੇ ਘਰ ਵਾਲੇ ਨੂੰ।
ਪੁਲਿਸ ਤੋਂ ਕੀ ਮੰਗ ਹੈ ਤੁਹਾਡੀ?
ਫੌਜ 'ਚ ਛੁੱਟੀ ਆਏ, ਅਸੀਂ 6-6 ਮਹੀਨੇ ਆਪਣੇ ਬੱਚਿਆਂ ਬੰਦਿਆਂ ਨੂੰ ਉਡੀਕਦੇ ਪਏ ਅਸੀਂ ਘਰ ਵਿੱਚ। ਜਦੋਂ ਅਸੀਂ ਇਹ ਆਉਂਦੇ ਹਾਂ, ਮੇਰੇ ਬੰਦੇ ਦਾ ਕੋਈ, ਅਸੀਂ ਕਦੀ ਕਿਸੇ ਨਾਲ ਸਾਡਾ ਕੋਈ ਵੈਰ ਵਿਰੋਧ ਨਹੀਂ।
ਤੁਹਾਡੇ ਹਸਬੈਂਡ ਕਿਹੜੀ ਕਿਹੜੀ ਜਗ੍ਹਾ ਡਿਊਟੀ ਦੇ ਰਹੇ ਸੀ ਆਰਮੀ 'ਚ?
ਸ਼੍ਰੀਨਗਰ ਊੜੀ ਕਰਦੇ ਪਏ ਜੋਬ।
ਤੇ ਕਦੋਂ ਛੁੱਟੀ ਹੈ ਘਰ ਆਏ ਸੀਗੇ?
ਅਜੇ ਉਹਨਾਂ ਨੂੰ 5 ਦਿਨ ਹੀ ਹੋਏ ਆਇਆਂ ਨੂੰ ਘਰ।
ਠੀਕ। ਡਾਕਟਰ ਸਾਹਿਬ, ਜਿਹੜਾ ਇੱਕ ਹੁਣੇ ਕੇਸ ਆਇਆ ਸੀਗਾ, ਕੀ ਉਹ ਹਾਲਾਤ ਸੀ ਔਰ ਕੌਣ ਕਿੱਥੋਂ ਦੇ ਸੀਗੇ?
ਅੱਜ 3:30 ਵਜੇ ਡਿਊਟੀ ਤੇ ਹਰਭਜਨ ਸਿੰਘ, 42 ਸਾਲ ਮੇਲ, ਇੱਕ ਪੇਸ਼ੈਂਟ ਆਇਆ ਸੀ। ਉਹਦੀ ਸੱਜੀ ਬਾਂਹ ਕੂਹਣੀ ਦੇ ਕੋਲੋਂ ਵੱਢੀ ਹੋਈ ਸੀ ਤੇ ਇਨਸਾਈਜ਼ ਵੂੰਡ ਲੱਗ ਰਿਹਾ ਸੀ ਤੇ ਉਹਦੇ ਮਤਲਬ ਲੜਾਈ ਝਗੜੇ ਦੀ ਬਾਰੇ ਦੱਸ ਰਹੇ ਸੀਗੇ, ਲੜਾਈ ਝਗੜਾ ਹੋਇਆ ਤੇ ਉਹਦੀ ਹਾਲਤ ਗੰਭੀਰ ਸੀ, ਇਸ ਲਈ ਉਹਨੂੰ ਆਪਾਂ ਫਰਦਰ ਮੈਨੇਜਮੈਂਟ ਲਈ ਹਾਇਰ ਸੈਂਟਰ ਰੈਫਰ ਕਰ ਦਿੱਤਾ ਤੇ ਫਸਟ ਏਡ ਕਰਤੀ, ਸੁਚਰਿੰਗ ਕਰਤੀ।
ਕਿਵੇਂ ਲੱਗਦਾ ਸੀ ਜਿਹੜੀ ਬਾਂਹ ਜਿਹੜੀ ਕੋਈ ਸ਼ਾਰਪ ਹਥਿਆਰ ਦੇ ਨਾਲ ਵੱਢੀ ਸੀ ਕਿ ਵੈਸੇ ਟੁੱਟੀ ਹੋਈ ਸੀ?
ਸ਼ਾਰਪ ਲੱਗ ਰਿਹਾ ਸੀ, ਸ਼ਾਰਪ ਦੇਖਣ ਨੂੰ ਪ੍ਰੀਲਿਮਿਨਰੀ ਐਗਜ਼ਾਮੀਨੇਸ਼ਨ ਦਾ ਸ਼ਾਰਪ ਲੱਗ ਰਿਹਾ ਸੀ।
ਠੀਕ।